ਸਾਰਿਆਂ ਨੂੰ ਸੱਚੀ ਗੱਲ ਜੀ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੱਲ 7 ਮਈ 2025 ਨੂੰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਮਾਨਯੋਗ ਮਿਨਿਸਟਰੀ ਆਫ ਹੋਮ ਅਫੇਅਰਸ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਅਸੀਂ ਮੌਕ ਡ੍ਰਿਲ ਦਾ ਆਯੋਜਨ ਕਰਾਇਆ ਸੀ ਇਸੇ ਕਤਾਰ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਤਾਲਮੇਲ ਲਗਾਤਾਰ ਇੰਡੀਅਨ 에ਅਰ ਫੋਰਸ ਅਤੇ ਆਰਮੀ ਨਾਲ ਵੀ ਬਣਿਆ ਹੋਇਆ ਹੈ ਸਾਡੀ ਟੀਮਸ ਐਕਟੀਵੇਟਡ ਹੈਗੀਆਂ ਨੇ ਔਰ સમાન સ્થિતિ સ્થિતિ સારી પૂરી સામાનતે હે લેકિન ફેરવી જનરલ પ્રિપેર્ડનેસ દી કાર્યવાહી સાડે વેલો કીતી જા રહી હૈ મેં તોડેナル એહી ભી ખાસ જાનકારી સાંજી કરના ચાહની ઓર سارے હોશિયારપુર નિવાસીયા નો એપીલ કરના ચાહની કે કિતે ભી કોઈ અનપਛાતી વસ્તુ જે કિસી વિપિન છ શહેર છ મોહлле છ ਮਿਲਦੀ ਹੈ ਕਿਤੇ ਵੀ ਇਹ ਇਸ ਤਰ੍ਹਾਂ ਦੀ ਕੋਈ ਵੀ ਵਸਤੂ ਪਾਈ ਜਾਂਦੀ ਹੈ ਤਾਂ ਉਹਦੇ ਨੇੜੇ ਨਾ जाया ਜਾਵੇ ਉਹਨੂੰ ਕਿਸੇ ਤਰ੍ਹਾਂ ਦੇ ਨਾਲ ਵੀ ਛੇੜਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਉਹਦੀ ਸਿਰਫ ਰਿਪੋਰਟਿੰਗ ਆਪਣੇ ਨੇੜੇ ਦੇ ਥਾਣੇ ਵਿੱਚ ਜਾਂ ਸਿਵਲ ਪ੍ਰਸ਼ਾਸਨ ਨੂੰ ਕੀਤੀ ਜਾਵੇ ਤਾਂ ਕਿ ਸੇਫਲੀ ਉਸ ਵਸਤੂ ਨੂੰ ਫੋਰੈਂਸਿਕਲੀ ਐਗਜ਼ਾਮਨ ਕਰਾ ਕੇ ਆਰਮੀ ਜਾਂ ਇੰਡੀਅਨ 에ਅਰਫੋਰਸ ਤੱਕ ਰਿਕਵਰੀ ਲਈ ਪਹੁੰਚਾਇਆ ਜਾ ਸਕੇ ਮੇਰੀ ਫੇਰ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਅਣਪਛਾਤੀ ਵਸਤੂ ਕਿਸੇ ਪਿੰਡ ਸ਼ਹਿਰ ਮੋਹੱਲੇ ਦੇ ਵਿੱਚ ਮਿਲਦੀ ਹੈ ਉਹਦੇ ਨੇੜੇ ਨਾ ਜਾਇਆ ਜਾਵੇ ਉਹਨੂੰ ਕਿਸੇ ਤਰ੍ਹਾਂ ਵੀ ਛੇੜਨ ਦੀ ਪ੍ਰਕਿਰਿਆ ਜਾਂ ਕੋਸ਼ਿਸ਼ ਨਾ ਕੀਤੀ ਜਾਵੇ ਮੈਂ ਇਸ ਦੇ ਨਾਲ ਹੀ ਸਾਰਿਆਂ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਚਾਹੁੰਦੀ ਹਾਂ ਕਿ ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ ਅਸੀਂ ਲਗਾਤਾਰ ਆਪਣਾ ਤਾਲਮੇਲ ਬਣਾ ਕੇ ਰੱਖਿਆ ਹੋਇਆ ਹੈ ਔਰ ਕੋਈ ਪੈਨਿਕ ਵਾਲੀ ਸਥਿਤੀ ਕੋਈ ਨਾ ਹੈ ਨਾ ਆਪਣ ਨੂੰ ਬਣਾਨੀ ਚਾਹੀਦੀ ਹੈ ਤਾਂ ਕਰਕੇ ਕਿਸੇ ਤਰ੍ਹਾਂ ਦੀ ਅਫਵਾਹਾਂ ਦੇ ਵਿੱਚ ਨਾ ਆਪ ਪੈਣਾ ਚਾਹੀਦਾ ਹੈ ਨਾ ਹੀ ਫੈਲਾਉਣਾ ਚਾਹੀਦਾ ਹੈ ਇਹ ਕਾਨੂੰਨੀ ਅਪਰਾਧ ਹੈ ਇਹਦੇ ਉਤੇ ਸਖਤ ਕਾਰਵਾਈ ਕੀਤੀ ਜਾਵੇ ਧੰਨਵਾਦ